ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ ਤੇ ਇਸ ਮੁਹਿੰਮ ਦੇ ਤਹਿਤ ਵੱਡੇ ਪੱਧਰ ਤੇ ਐਕਸ਼ਨ ਕੀਤਾ ਜਾ ਰਿਹਾ ਹੈ। ਛੇ ਮਹੀਨਿਆਂ ਦੇ ਵਿੱਚ ਵਿੱਚ ਪੱਚੀ ਹਜ਼ਾਰ ਪੰਜ ਸੌ ਬਿਆਲੀ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਨਸ਼ਾ ਤਸਕਰੀ ਦੇ ਨਾਲ ਜੁੜੇ ਸੋਲਾਂ ਹਜ਼ਾਰ ਤਿੰਨ ਸੌ ਬਾਈ ਕੇਸ ਰਜਿਸਟਰਡ ਕੀਤੇ ਗਏ ਨੇ। ਇਹੀ ਨਹੀਂ, ਇੱਕ ਹਜ਼ਾਰ ਚੁਰੰਜਾ ਦਸ਼ਮਲਵ ਬਿਆਸੀ ਕਿਲੋ ਨਸ਼ਾ ਵੀ ਇਸ ਮੁਹਿੰਮ ਦੇ ਤਹਿਤ ਰਿਕਵਰ ਕੀਤਾ ਗਿਆ ਤੇ ਚੁਰੰਜਾ ਦਸ਼ਮਲਵ ਛਿਆਸੀ ਕਿਲੋ ਹੈਰੋਇਨ, ਦੋ ਸੌ ਗਿਆਰਾਂ ਕਿਲੋ ਸਮੈਕ, ਤਿੰਨ ਸੌ ਛੱਤੀ ਕਿਲੋ ਕੋਕੀਨ ਬਰਾਮਦ ਕੀਤੀ ਗਈ ਹੈ ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪਿੰਡ ਜਾਣ ਵਾਲਾ ਪੜਾਅ ਪੂਰਾ ਹੋਣ ਵਾਲਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ। ਨਸ਼ੇ ਦੇ ਖਿਲਾਫ ਇਹ ਮੁਹਿੰਮ ਲਗਾਤਾਰ ਜਾਰੀ ਹੈ, ਨਸ਼ੇ ਦੇ ਖਿਲਾਫ ਕਾਰਵਾਈਆਂ ਲਗਾਤਾਰ ਜਾਰੀ ਨੇ ਤੇ ਹੁਣ ਇਹ ਡਾਟਾ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਸੋਲਾਂ ਹਜ਼ਾਰ ਤਿੰਨ ਸੌ ਬਾਈ ਕੇਸ ਰਜਿਸਟਰ ਹੋਏ ਨੇ ਪਿਛਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਅਤੇ ਪੱਚੀ ਹਜ਼ਾਰ ਪੰਜ ਸੌ ਬਿਆਲੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜਿਹੜੀ ਇਸ ਵੇਲੇ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਹੁਣ ਤੱਕ ਸੋਲਾਂ ਹਜ਼ਾਰ ਤਿੰਨ ਸੌ ਬਾਈ ਕੇਸ ਰਜਿਸਟਰਡ ਹੋਏ ਨੇ ਪਹਿਲੀ ਮਾਰਚ ਤੋਂ ਲੈ ਕੇ ਗਿਆਰਾਂ ਅਗਸਤ ਤੱਕ। ਪੱਚੀ ਹਜ਼ਾਰ ਪੰਜ ਸੌ ਬਤਾਲੀ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਔਰ ਹੈਰੋਇਨ ਜਿਹੜੀ ਆ ਉਹ ਇੱਕ ਹਜ਼ਾਰ ਚੁਰੰਜਾ ਪੁਆਇੰਟ ਛੇ ਸੌ ਛਿਆਸੀ ਜਿਹੜੀ ਕਿਲੋ ਆ ਉਹ ਬਰਾਮਦ ਹੋਈ ਹੈ। ਸਮੈਕ ਜਿਹੜੀ ਆ ਉਹ ਪੁਆਇੰਟ ਦੋ ਸੌ ਗਿਆਰਾਂ ਬਰਾਮਦ ਹੋਈ ਆ ਔਰ ਅਫੀਮ ਤਿੰਨ ਸੌ ਛਿਆਹਠ ਪੁਆਇੰਟ ਇੱਕ ਸੌ ਛਿਹੱਤਰ ਕਿਲੋ ਬਰਾਮਦ ਹੋਈ ਹੈ। ਚਰਸ ਜਿਹੜੀ ਆ ਉਹ ਉਨੱਤੀ ਪੁਆਇੰਟ ਛੇ ਸੌ ਨੌ ਕਿਲੋ ਬਰਾਮਦ ਹੋਈ ਹੈ ਔਰ ਗਾਂਜਾ ਚਾਰ ਸੌ ਪੰਜ ਪੁਆਇੰਟ ਤਿੰਨ ਸੌ ਵੀਹ ਕਿਲੋ ਬਰਾਮਦ ਹੋਇਆ ਔਰ ਕੋਕੀਨ ਤਿੰਨ ਪੁਆਇੰਟ ਤਿੰਨ ਸੌ ਛੱਤੀ ਕਿਲੋ ਬਰਾਮਦ ਹੋਈ ਹੈ। ਇਹ ਅੰਕੜੇ ਨੇ ਹੁਣ ਤੱਕ ਦੇ। ਨਸ਼ਾ ਮੁਕਤੀ ਮੋਰਚਾ ਉਹਦੇ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਆ ਪਿੰਡਾਂ ਦੇ ਵਿੱਚ ਜਾਣ ਦੀ, ਵਾਰਡ ਦੇ ਵਿੱਚ ਜਾਣ ਦੀ, ਉਹਦਾ ਜਿਹੜਾ ਪਹਿਲਾ ਪੜਾਅ ਹੈ ਉਹ ਮੁਕੰਮਲ ਹੋ ਜਾਣਾ ਅਗਲੇ ਚਾਰ ਜਾਂ ਪੰਜ ਦਿਨ ਦੇ ਵਿੱਚ ਵਿੱਚ। ਅਸੀਂ ਉਹਦੇ ਵਿੱਚ ਸਾਰੇ ਪਿੰਡ, ਸਾਰੇ ਵਾਰਡ ਜਿਹੜੇ ਆ ਉਹ ਕਵਰ ਕਰ ਲੈਣੇ ਆ, ਜਿਸ ਜਗ੍ਹਾ ਦੇ ਉੱਤੇ ਜਾ ਕੇ ਲੋਕਾਂ ਨੂੰ ਸਹੁੰ ਚੁਕਾਈ ਗਈ ਆ ਨਸ਼ਾ ਨਾ ਕਰਨ ਦੀ ਤੇ ਨਸ਼ਾ ਤਸਕਰਾਂ ਦਾ ਸਾਥ ਨਾ ਦੇਣ ਦੀ। ਅਗਲਾ ਪੜਾਅ ਹੈ ਉਹ ਸਟਾਰਟ ਹੋਊਗਾ, ਉਹਦੇ ਵਿੱਚ ਅਸੀਂ ਪਲੱਸ ਵਨ ਤੋਂ ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਤੱਕ ਵੀ ਪਹੁੰਚ ਕਰਾਂਗੇ, ਅਸੀਂ ਕਾਲਜਸ ਤੱਕ ਵੀ ਜਾਵਾਂਗੇ ਤਾਂ ਕਿ ਅਵੇਅਰਨੈਸ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਸਕੇ। ਇਹ ਅਗਲੇ ਪੜਾਅ ਦੀ ਡਿਟੇਲ ਤੁਹਾਨੂੰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਦੱਸਾਂਗੇ ਕਿ ਨਸ਼ਾ ਮੁਕਤੀ ਮੋਰਚਾ ਕਿਸ ਪਾਸੇ ਵੱਲ ਨੂੰ ਜਾ ਰਿਹਾ।
ਤੇ ਇਸ ਦੇ ਨਾਲ ਹੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਨੇ। ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ ਹਰਜੋਤ ਸਿੰਘ ਬੈਂਸ। ਦੱਸ ਦਈਏ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਕੇ ਧਾਰਮਿਕ ਸਜ਼ਾ ਲਾਈ ਗਈ ਸੀ ਤੇ ਹੁਣ ਉਹਨਾਂ ਦੇ ਵੱਲੋਂ ਆਪਣੀ ਧਾਰਮਿਕ ਸਜ਼ਾ ਪੂਰੀ ਕਰ ਲਈ ਗਈ ਹੈ, ਜਿਸ ਤੋਂ ਬਾਅਦ ਅਰਦਾਸ ਕਰਵਾਈ ਗਈ ਹੈ।
ਸ਼ਹੀਦੀ ਸ਼ਤਾਬਦੀ ਮਨਾਈ ਜਾਣੀ ਹੈ, ਉਸ ਦੇ ਸਮਾਗਮਾਂ ਦੇ ਚੱਲਦਿਆਂ ਜਿਹੜਾ ਇੱਕ ਵਿਵਾਦ ਹੋਇਆ ਸੀ, ਪੰਜਾਬੀ ਗਾਇਕ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਕੁਝ ਗੀਤ ਗਾਏ ਗਏ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਔਰ ਅਕਾਲ ਤਖਤ ਸਾਹਿਬ ਵੱਲੋਂ ਸੌ ਮੀਟਰ ਦੂਰੀ ਤੋਂ ਪੈਦਲ ਜਾ ਕੇ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ, ਜੋ ਜਨਮ ਸਥਾਨ ਹੈ ਗੁਰੂ ਤੇਗ ਬਹਾਦਰ ਜੀ ਦਾ, ਜੰਮੂ ਕਸ਼ਮੀਰ ਦੇ ਵਿੱਚ, ਕਿਉਂਕਿ ਇਸ ਸਾਲ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਮਨਾਈ ਜਾਣੀ ਹੈ, ਉਸ ਦੇ ਸਮਾਗਮਾਂ ਦੇ ਚੱਲਦਿਆਂ ਜਿਹੜਾ ਇੱਕ ਵਿਵਾਦ ਹੋਇਆ ਸੀ, ਪੰਜਾਬੀ ਗਾਇਕ ਸਿੰਘ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਕੁਝ ਗੀਤ ਗਾਏ ਗਏ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਔਰ ਅਕਾਲ ਤਖਤ ਸਾਹਿਬ ਵੱਲੋਂ ਸੌ ਮੀਟਰ ਦੂਰੀ ਤੋਂ ਪੈਦਲ ਜਾ ਕੇ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ, ਜੋ ਜਨਮ ਸਥਾਨ ਹੈ ਗੁਰੂ ਤੇਗ ਬਹਾਦਰ ਜੀ ਦਾ, ਜੰਮੂ ਕਸ਼ਮੀਰ ਦੇ ਵਿੱਚ, ਕਿਉਂਕਿ ਇਸ ਸਾਲ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਮਨਾਈ ਜਾਣੀ ਹੈ, ਉਸ ਦੇ ਸਮਾਗਮਾਂ ਦੇ ਚੱਲਦਿਆਂ ਜਿਹੜਾ
ਇਸ ਦੇ ਨਾਲ ਹੀ ਉਹਨਾਂ ਅਕਾਲ ਤਖਤ ਸਾਹਿਬ ਤੇ ਲਿਖਤੀ ਪੱਤਰ ਵੀ ਸੌਂਪਿਆ ਹੈ। ਬਤੌਰ ਮੰਤਰੀ ਇੱਕ ਮਹੀਨੇ ਦੀ ਤਨਖਾਹ ਆਪਣੀ ਭੇਟ ਕਰਾਂਗਾ, ਹਰਜੋਤ ਸਿੰਘ ਬੈਂਸ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ। ਇਸ ਦੌਰਾਨ ਗੁਰਦੁਆਰਾ ਗੁਰੂ ਕੇ ਮਹਿਲ, ਗੁਰਦੁਆਰਾ ਕੋਠਾ ਸਾਹਿਬ, ਪਾਤਸ਼ਾਹੀ ਨੌਵੀਂ ਵੱਲਾ ਅਤੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੇ ਰਸਤਿਆਂ ਦੀ ਸਾਫ਼ ਸਫਾਈ ਅਤੇ ਬਿਹਤਰੀ ਵਾਸਤੇ ਅਖਤਿਆਰੀ ਫੰਡਾਂ ਦੇ ਵਿੱਚੋਂ ਵੀਹ ਲੱਖ ਰੁਪਏ ਦੇਣ ਦਾ ਵੀ ਐਲਾਨ ਹਰਜੋਤ ਸਿੰਘ ਬੈਂਸ ਦੇ ਵੱਲੋਂ ਕੀਤਾ ਗਿਆ ਹੈ ਤੇ ਉਹਨਾਂ ਕਿਹਾ ਕਿ ਆਪਣੀ ਸੇਵਾ ਉਹਨਾਂ ਨੇ ਪੂਰੀ ਕਰ ਲਈ ਹੈ। ਦੱਸ ਦਈਏ ਕਿ ਅਕਾਲ ਤਖਤ ਸਾਹਿਬ ਨੇ ਹਰਜੋਤ ਸਿੰਘ ਬੈਂਸ ਨੂੰ ਤਨਖਾਹ ਲਾਈ ਸੀ ਕਿਉਂਕਿ ਸ਼ਤਾਬਦੀ ਸਮਾਗਮ ਦੇ ਵਿੱਚ ਭੰਗੜਾ ਪਾਇਆ ਗਿਆ ਸੀ, ਬੀਰ ਸਿੰਘ ਦੇ ਵੱਲੋਂ ਰੋਮਾਂਟਿਕ ਗੀਤ ਗਾਏ ਗਏ ਸਨ, ਇਸ ਕਰਕੇ ਭਾਸ਼ਾ ਵਿਭਾਗ ਦਾ ਇਹ ਪ੍ਰੋਗਰਾਮ ਸੀ ਤੇ ਇਸੇ ਵਿਭਾਗ ਦੇ ਮੰਤਰੀ ਹਰਜੋਤ ਸਿੰਘ ਬੈਂਸ ਨੇ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਕੇ ਧਾਰਮਿਕ ਸਜ਼ਾ ਲਾਈ ਗਈ ਸੀ, ਜੋ ਹੁਣ ਧਾਰਮਿਕ ਸਜ਼ਾ ਉਹਨਾਂ ਨੇ ਪੂਰੀ ਕਰ ਲਈ ਹੈ, ਜਿਸ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਨੇ।
ਮੇਰੇ ਵਰਗੇ ਕਰੋੜਾਂ ਹੈ, ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਸੇਵਾ ਦਿੱਤੀ ਹੈ। ਤੇ ਆਪ ਸਭ ਜਾਣਦੇ ਹੋ, ਸਾਰੀ ਸੰਗਤ ਜਾਣਦੀ ਹੈ, ਪੰਥ ਜਾਣਦੇ ਜਾਣਦਾ ਕਿ ਛੇ ਮਿਤੀ ਛੇ ਅਗਸਤ ਨੂੰ ਦਾਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੋਇਆ ਸੀ, ਤਨਖਾਹ ਕਹਿ ਲਓ, ਸਜ਼ਾ ਕਹਿ ਲਓ, ਮੇਰੇ ਲਈ ਉਹ ਰੱਬੀ ਫਰਮਾਨ ਸੀ, ਮੇਰੇ ਲਈ ਉਹ ਇਲਾਹੀ ਫਰਮਾਨ ਸੀ, ਮੇਰੇ ਲਈ ਉਹ ਮੇਰੇ ਪਿਤਾ ਦਾ ਹੁਕਮ ਸੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਸੀ। ਤੇ ਗੁਰੂ ਸਾਹਿਬ ਨੇ ਆਪ ਸੀਸ ਦੇ ਉੱਤੇ ਹੱਥ ਰੱਖ ਕੇ ਨਿਮਾਣੇ ਤੋਂ ਉਹ ਸਾਰੀ ਸੇਵਾ ਮੁਕੰਮਲ ਕਰਾਈ ਹੈ। ਮੈਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਫਰਮਾਨ ਨੂੰ ਮੈਂ ਇਨ ਬਿਨ ਪੂਰਾ ਕਰ ਸਕਾਂ ਤੇ ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕਰਕੇ ਸਾਰੀ ਸੇਵਾ ਮੁਕੰਮਲ ਕਰਾਈ ਹੈ। ਅੱਜ ਸੇਵਾ ਮੁਕੰਮਲ ਉਪਰੰਤ ਹੋਣ ਤੋਂ ਬਾਅਦ ਮਹਾਨ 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 ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਈ, ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਕਰਾਈ ਹੈ ਤੇ ਨਾਲ ਫਿਰ ਗੁਰੂ ਸਾਹਿਬ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਖਿਮਾ ਮੰਗੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਸਿਰ ਤੇ ਹੱਥ ਰੱਖੋ, ਪੰਥ, ਕੌਮ, ਦੇਸ਼, ਪੰਜਾਬ, ਮਾਨਵਤਾ ਦੀ ਸੇਵਾ ਕਰਨ ਦਾ ਬਲ ਬਖਸ਼ੋ। ਤੇ ਮੈਂ ਆਪ ਸਭ ਦੇ ਰਾਹੀਂ ਵੀ ਪੰਜੋ ਸਿੰਘ ਸਾਹਿਬਾਨਾਂ ਨੂੰ ਇੱਕ ਵਾਰੀ ਫਿਰ ਸਾਰੇ ਪੰਥ ਤੋਂ ਫਿਰ ਇੱਕ ਵਾਰੀ ਮਾਫੀ ਮੰਗਦਾ। ਗੁਰੂ ਸਾਹਿਬ ਬਖਸ਼ਣ ਹਾਰ ਨੇ, ਬਖਸ਼ਿੰਦ ਨੇ, ਗੁਰੂ ਸਾਹਿਬ ਦਾ ਤਖਤ ਬਖਸ਼ਿੰਦ ਹੈ, ਗੁਰੂ ਸਾਹਿਬ ਦਾ ਪੰਥ ਬਖਸ਼ਿੰਦ। ਆਪ ਸਭ ਮੇਰੇ ਤੋਂ ਜੋ ਵੀ ਭੁੱਲਾਂ ਹੋਈਆਂ ਉਸ ਦੇ ਲਈ ਮੈਨੂੰ ਬਖਸ਼ੂਗੇ। ਤੇ ਇਹ ਵੀ ਆਪ ਸਭ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਐਸੀ ਅਰਦਾਸ ਕਰੋ ਗੁਰੂ ਸਾਹਿਬ ਕਿ ਗੁਰੂ ਗੁਰੂ ਸਾਹਿਬ ਸਮੱਤ ਬਖਸ਼ਣ ਤਾਂ ਕਿ ਦੇਸ਼, ਕੌਮ।